ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾ ਕੇ ਕਰਾਂਗੇ ਜੀ ਤਿਆਰ ਕਾਬਲੀ ਚਨੇ ਦੀ ਟੇਸਟੀ ਅਤੇ ਚਟਪਟੀ ਚਾਟ। ਇਹ ਚਾਟ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹ ਚਾਟ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜੇਕਰ ਤੁਸੀਂ ਪਰੇਸ਼ਾਨ ਹੋ ਚੁੱਕੇ ਹੋ ਆਪਣੇ ਬੱਚਿਆਂ ਦੀਆਂ ਭੈੜੀਆਂ ਆਦਤਾਂ ਤੋਂ, ਤੁਹਾਡੇ ਬੱਚੇ ਲੇਜ਼, ਕੁਰਕੁਰੇ, ਮੈਗੀ ਵਗੈਰਾ ਜ਼ਿਆਦਾ ਖਾਣਾ ਪਸੰਦ ਕਰਦੇ ਆ, ਤਾਂ ਤੁਸੀਂ ਇਹ ਚਾਟ ਬਣਾ ਕੇ ਉਹਨਾਂ ਦੀ ਇਹ ਭੈੜੀ ਆਦਤ ਨੂੰ ਛਡਵਾ ਸਕਦੇ ਹੋ। ਇਹ ਚਾਟ ਬਣਾਉਣੀ ਬਹੁਤ ਹੀ ਜ਼ਿਆਦਾ ਆਸਾਨ ਹੈ ਅਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਅਤੇ ਤੁਸੀਂ ਜ਼ਰੂਰ ਬਣਾ ਕੇ ਆਪਣੇ ਬੱਚਿਆਂ ਨੂੰ ਖਵਾਇਓ ਇਸ ਤਰ੍ਹਾਂ ਚਾਟ। ਜੇ ਸੌ ਪਰਸੈਂਟ ਗਰੰਟੀ ਹੈ, ਤੁਹਾਡੇ ਬੱਚੇ ਕਦੇ ਵੀ ਬਾਹਰ ਵੱਲ ਨਹੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਰਕਤ ਦੀ ਰਸੋਈ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕਾਬਲੀ ਚਨੇ ਦੀ ਚਾਟ। ਇਹ ਚਾਟ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਬਹੁਤ ਹੁੰਦੀ ਹੈ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰੀਕੇ ਘਰੇ ਚੀਜ਼ਾਂ ਬਣਾ ਕੇ ਦਿਓਗੇ, ਤੁਹਾਡੇ ਬੱਚੇ ਕਦੇ ਵੀ ਬਾਹਰ ਵੱਲ ਨਹੀਂ ਝਾਕਣਗੇ, ਕਦੇ ਵੀ ਉਹ ਬਾਹਰਲੀਆਂ ਚੀਜ਼ਾਂ ਖਾਣ ਦੀ ਜਿੱਦ ਨਹੀਂ ਕਰਨਗੇ। ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਤੁਸੀਂ ਵੀ ਚਾਟ ਬਣਾ ਕੇ ਦਿਆ ਕਰੋ। ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਚਲੋ ਜੀ, ਚਾਟ ਬਣਾਉਣ ਦੀ ਰੈਸਪੀ ਆਪਾਂ ਕਰਦੇ ਹਾਂ ਇੱਥੇ ਸ਼ੁਰੂ। ਇੱਥੇ ਆਪਾਂ ਨੇ ਦੋ ਕੌਲੀਆਂ ਚਨੇ ਲਏ ਨੇ। ਇਹ ਨਾ ਆਪਾਂ ਨੇ ਪਹਿਲਾਂ ਭਿਉਂ ਕੇ ਰੱਖੇ ਸੀ, ਫਿਰ ਇਹਨਾਂ ਨੂੰ ਆਪਾਂ ਨੇ ਉਬਾਲ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਇਹ ਚੰਗੀ ਤਰ੍ਹਾਂ ਦੇ ਨਾਲ ਉਬਲੇ ਹੋਏ ਆ। ਇਸ ਤਰ੍ਹਾਂ ਦੇ ਚਨੇ ਆਪਾਂ ਨੂੰ ਲੈਣੇ ਆ ਜੀ। ਇੱਧਰ ਆਪਾਂ ਲਏ ਆ ਦੋ ਉਬਲੇ ਹੋਏ ਆਲੂ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਲਿਆ ਏ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇੱਧਰ ਆਪਾਂ ਲਏ ਨੇ ਦੋ ਟਮਾਟਰ। ਦੇਖੋ, ਟਮਾਟਰਾਂ ਦੇ ਨਾ ਆਪਾਂ ਨੇ ਬੀਜਾਂ ਵਾਲਾ ਪਾਸਾ ਜਿਹੜਾ ਹਟਾ ਦਿੱਤਾ ਹੈ, ਸਾਈਡਾਂ ਤੋਂ ਆਪਾਂ ਨੇ ਇਹਨਾਂ ਨੂੰ ਕੱਟ ਲਿਆ ਏ। ਇਦਾਂ ਆਪਾਂ ਟਮਾਟਰ ਲੈਣੇ ਆ, ਬੀਜ ਨਹੀਂ ਪਾਉਣੇ। ਇੱਕ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਪਿਆਜ਼ ਬਰੀਕ ਕੱਟਿਆ ਹੋਇਆ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਭੁੰਨਿਆ ਹੋਇਆ ਜੀਰਾ। ਤਵੇ ਦੇ ਉੱਤੇ ਨਾ ਮੈਂ ਜੀਰੇ ਨੂੰ ਭੁੰਨ ਲਿਆ ਸੀ ਤੇ ਮੈਂ ਫਿਰ ਮੈਂ ਇਹਨੂੰ ਫੇ ਲਿਆ ਸੀਗਾ ਤੇ ਭੁੰਨੇ ਹੋਏ ਜੀਰੇ ਦਾ ਆਪਾਂ ਪਾਊਡਰ ਪਾ ਦਿੱਤਾ ਹੈ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਨਿੰਬੂਆਂ ਦਾ ਰਸ, ਦੋ ਪਾਵਾਂਗੇ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਦੇਖੋ, ਆਪਣੇ ਕੋਲ ਚਾਟ ਮਸਾਲਾ ਘਰੇ ਨਹੀਂ ਸੀਗਾ, ਜੇ ਤੁਹਾਡੇ ਕੋਲ ਚਾਟ ਮਸਾਲਾ ਹੈਗਾ ਏ ਥੋੜਾ ਜਿਹਾ, ਤੁਸੀਂ ਉਹ ਐਡ ਕਰ ਲਿਓ। ਇਹਦੇ ਵਿੱਚ ਪਾਵਾਂਗੇ ਆਪਾਂ ਕਾਲਾ ਨਮਕ। ਕਾਲੇ ਨਮਕ ਪਾ ਕੇ ਵੀ ਜਿਹੜਾ ਸਵਾਦ ਆ ਚਾਟ ਦਾ ਬਹੁਤ ਵਧੀਆ ਆਉਂਦਾ ਏ। ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਸਾਦਾ ਨਮਕ, ਜੋ ਆਪਾਂ ਘਰੇ ਰੈਗੂਲਰ ਵਰਤਦੇ ਹਾਂ। ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ ਇਹਦੇ ਵਿੱਚ। ਇੱਧਰ ਆਪਾਂ ਲਈ ਹੈ ਜੀ ਮਿੱਠੀ ਚਟਣੀ। ਇਹ ਚਟਣੀ ਵੀ ਮੈਂ ਇੰਸਟੈਂਟ ਘਰੇ ਬਣਾ ਕੇ ਤਿਆਰ ਕੀਤੀ ਆ। ਇਹ ਚਟਣੀ ਦੇਖੋ, ਥੋੜੀ ਜਿਹੀ ਮੈਂ ਅੱਧੀ ਕੁ ਚਮਚ ਲਈ ਸੀ ਮੈਂ ਆਮਚੂਰ ਪਾਊਡਰ ਦੀ ਤੇ ਤਿੰਨ ਚਮਚ ਲਏ ਸੀ ਮੈਂ ਸ਼ੱਕਰ ਦੇ, ਤੇ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਇਸ ਤਰ੍ਹਾਂ ਗਾੜੀ ਜਿਹੀ ਕਰਕੇ ਪਕਾ ਲਿਆ ਏ। ਇਹ ਚਟਣੀ ਦਾ ਜਿਹੜਾ ਸਵਾਦ ਆ, ਬਿਲਕੁਲ ਜਿੱਦਾਂ ਆਪਾਂ ਸਮੋਸਿਆਂ ਦੀ ਚਟਣੀ ਖਾਂਦੇ ਹੁੰਦੇ, ਸਮੋਸਿਆਂ ਦੇ ਨਾਲ ਚਟਣੀ ਖਾਂਦੇ ਹੁੰਦੇ ਆ, ਬਿਲਕੁਲ ਉਦਾਂ ਦਾ ਹੀ ਹੈ ਜੀ। ਤੇ ਝਟਪਟ ਬਣ ਕੇ ਤਿਆਰ ਹੋ ਗਈ ਇਹ ਚਟਣੀ ਘਰੇ ਹੀ, ਤੇ ਆਪਾਂ ਇਹ ਐਡ ਕਰ ਦਾਂਗੇ।
ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ। ਆਪਣੇ ਕੋਲ ਅੱਜ ਘਰੇ ਲਾਲ ਮਿਰਚ ਪਾਊਡਰ ਵੀ ਨਹੀਂ ਸੀਗਾ, ਤੁਸੀਂ ਜੇ ਪਾਣਾ ਏ ਥੋੜ੍ਹਾ ਜਿਹਾ ਕਲਰ ਵਧੀਆ ਆਉਣ ਦੇ ਲਈ ਉਹ ਵੀ ਤੁਸੀਂ ਪਾ ਸਕਦੇ ਹੋ, ਅੱਧੀ ਕੁ ਚਮਚ। ਤੇ ਇਸ ਤਰ੍ਹਾਂ ਤੁਸੀਂ ਚਾਟ ਆਪਣੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਦਿਓ ਜੀ, ਬਹੁਤ ਵਧੀਆ ਚਾਟ ਬਣ ਕੇ ਇਹ ਤਿਆਰ ਹੁੰਦੀ ਹੈ। ਤੇ ਨਾ ਆਪਾਂ ਚਾਟ ਨੂੰ ਹੁਣ ਮਿਲਾ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਥੇ ਦੇਖੋ ਜੀ, ਆਪਣੀ ਚਾਟ ਜਿਹੜੀ ਹੈ ਬਣ ਕੇ ਬਿਲਕੁਲ ਤਿਆਰ ਆ। ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਹੈ। ਬਹੁਤ ਵਧੀਆ ਚਾਟ ਬਣ ਕੇ ਆਪਣੀ ਤਿਆਰ ਹੋਈ ਹੈ। ਹੁਣ ਦਵਾਂਗੇ ਆਪਾਂ ਆਪਣੇ ਬੱਚਿਆਂ ਨੂੰ ਖਾਣ ਦੇ ਲਈ। ਚਾਟ ਕਰਾਂਗੇ ਜੀ ਹੁਣ ਆਪਾਂ ਸਰਵ। ਬਹੁਤ ਵਧੀਆ ਚਾਟ ਜਿਹੜੀ ਇਸ ਤਰ੍ਹਾਂ ਬਣ ਕੇ ਤਿਆਰ ਹੁੰਦੀ। ਤੁਸੀਂ ਵੀ ਝਟਪਟ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਚਾਟ ਬਣਾ ਕੇ ਦੇ ਦਿਆ ਕਰੋ। ਇੱਕ ਤਾਂ ਇਹ ਹੈਲਦੀ ਹੁੰਦੀ ਆ ਤੇ ਨਾਲ ਇਹ ਟੇਸਟੀ ਵੀ ਬਹੁਤ ਹੁੰਦੀ ਆ, ਤੇ ਬੱਚੇ ਖੁਸ਼ ਨਾਲੇ ਆਪਾਂ ਖੁਸ਼, ਹਨਾ। ਤੇ ਬਾਹਰਲੀਆਂ ਚੀਜ਼ਾਂ ਵੱਲ ਬੱਚੇ ਬਿਲਕੁਲ ਵੀ ਨਹੀਂ ਝਾਕਣਗੇ ਜੇ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਘਰੇ ਖਾਣ ਵਾਲੀਆਂ ਚੀਜ਼ਾਂ ਬਣਾ ਕੇ ਦਿੰਦੇ ਹੋ। ਦੇਖੋ ਜੀ, ਆਪਾਂ ਨਾ ਥੋੜ੍ਹੀ ਜਿਹੀ ਘੋਲ ਕਰ ਜਾਂਦੇ ਆ, ਪਰ ਆਪਾਂ ਨੂੰ ਘੋਲ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਬਣਾ ਕੇ ਆਪਣੇ ਬੱਚਿਆਂ ਨੂੰ ਚੀਜ਼ਾਂ ਦੇ ਦੇਣੀਆਂ ਚਾਹੀਦੀਆਂ ਨੇ। ਤੇ ਆਪਾਂ ਹੁਣ ਆਪਣੇ ਬੱਚਿਆਂ ਨੂੰ ਦੇਵਾਂਗੇ। ਤੁਸੀਂ ਵੀ ਕਰੋ ਜੀ ਇੰਜੋਏ। ਬਹੁਤ ਵਧੀਆ ਚਾਟ ਬਣ ਕੇ ਹੋਈ ਹੈ ਤਿਆਰ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਜੇ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।